ਅੱਡੀ 'ਚ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਦਰਦ ਹੁੰਦਾ ਜਦੋਂ ਸਵੇਰੇ ਉੱਠਦੇ ਹੋ, ਇੰਨਾ ਦਰਦ ਹੁੰਦਾ ਤਿੰਨ ਚਾਰ ਕਦਮ ਵੀ ਨਹੀਂ ਚੱਲੇ ਜਾਂਦੇ, ਇੰਨਾ ਦਰਦ ਹੁੰਦਾ ਇਸ ਜਗ੍ਹਾ ਤੇ ਸਵੇਰੇ ਸਵੇਰੇ ਹੱਥ ਵੀ ਨਹੀਂ ਲੱਗਦਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਹੁੰਦਾ ਕਿਉਂ ਹੈ? ਕਿਉਂਕਿ ਪਲਾਂਟਰ ਫੇਸ਼ੀਆ ਇੱਥੋਂ ਸਟਾਰਟ ਹੋ ਕੇ ਇੱਥੇ ਖਤਮ ਹੁੰਦਾ, ਉਹ ਟਾਈਟ ਹੋ ਜਾਂਦਾ। ਜਿਨ੍ਹਾਂ ਦੇ ਫਲੈਟ ਫੀਟ ਹੋਣ, ਸ਼ੂ ਜ਼ਿਆਦਾ ਟਾਈਟ ਪਾਉਣ, ਹੀਲ ਪਾਉਣ, ਜ਼ਿਆਦਾਤਰ ਔਰਤਾਂ ਦੇ ਵਿੱਚ ਪਾਇਆ ਜਾਂਦਾ। ਕਿਹੜੀਆਂ ਕਸਰਤਾਂ ਕਰ ਸਕਦੇ ਹਾਂ ਕਿ ਆਪਣਾ ਜਿਹੜਾ ਅੱਡੀ ਦਾ ਦਰਦ, ਹੀਲ ਪੇਨ ਠੀਕ ਹੋ ਜਾਵੇ? ਨੰਬਰ 1, ਤੁਸੀਂ ਸਭ ਤੋਂ ਪਹਿਲਾਂ ਇਸ ਜਗ੍ਹਾ ਤੇ ਕਿਸੇ ਵੀ ਆਇਲ ਨਾਲ, ਕਿਸੇ ਵੀ ਕਰੀਮ ਨਾਲ ਮਸਾਜ ਕਰਨੀ ਹੈ। ਦੂਸਰੇ ਨੰਬਰ ਤੇ ਤੁਸੀਂ ਪਲਾਂਟਰ ਫੇਸ਼ੀਆ ਨੂੰ ਸਟ੍ਰੈਚ ਕਰਨਾ। ਇੱਕ ਪਾਸੇ ਅੱਡੀ ਤੋਂ ਫੜ ਲੈਣਾ, ਫਿਰ ਪੰਜੇ ਤੋਂ ਫੜ ਕੇ ਆਪਾਂ ਸਟ੍ਰੈਚ ਕਰ ਦੇਣਾ ਜ਼ੋਰ ਦੀ, 10 ਸੈਕਿੰਡ ਹੋਲਡ, then relax, 5 ਤੋਂ 6 ਵਾਰੀ। ਤੀਸਰੀ ਕਸਰਤ ਕੀ ਕਰਾਂਗੇ? ਆਪਾਂ ਟਾਵਲ ਵਿਛਾ ਲੈਣਾ ਔਰ ਇਸ ਨੂੰ ਆਪਾਂ ਆਪਣੇ ਪੈਰਾਂ ਦੀਆਂ ਉਂਗਲਾਂ ਨਾਲ ਇਦਾਂ ਖਿੱਚਾਂਗੇ, 1, 2, 3, 4, ਡੈਸ਼ ਡੈਸ਼ 10, then relax. 4 ਤੋਂ 5 ਵਾਰ ਇਹ ਕਰਨਾ। ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਕਾਫ